ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਪਰਮਾਤਮਾ ਦੇ ਕਿਰਪਾ ਦੇ ਨਾਲ ਇੱਕ ਹੋਰ ਕਹਾਣੀ ਦੀ ਸਾਂਝ ਪਾਉਂਦੇ ਹਾਂ, ਜਿਹਦੇ ਵਿੱਚ ਉਹ ਦੱਸਦਾ ਹੈ ਕਹਾਣੀਕਾਰ ਕਿ ਲੋਕਾਂ ਨੂੰ ਉਪਦੇਸ਼ ਦੇਣਾ ਸੌਖਾ ਤੇ ਉਹਦੇ ਉੱਤੇ ਆਪ ਅਮਲ ਕਰਨਾ ਔਖਾ। ਇੱਕ ਵਾਰ ਦੀ ਗੱਲ ਹੈ, ਸਰਦੀਆਂ ਦੇ ਦਿਨਾਂ ਦੇ ਵਿੱਚ ਪਿੰਡ ਤੋਂ ਬਾਹਰ-ਬਾਹਰ ਸਕੂਲ ਦੇ ਵਿੱਚ ਬੋਹੜ ਦੇ ਥੱਲੇ ਇੱਕ ਸੰਤ ਆ ਕੇ ਡੇਰਾ ਲਗਾ ਲੈਂਦਾ ਤੇ ਉੱਥੇ ਉਹਦੇ ਚੇਲਿਆਂ ਨੇ ਧੂਣੀ ਵਗੈਰਾ ਵਾਸਤੇ ਬਾਲਣ ਇਕੱਠਾ ਕਰਕੇ ਤੇ ਉੱਥੇ ਧੂਣੀ ਜਿਹੜੀ ਸੀ ਲਗਾ ਦਿੱਤੀ ਤੇ ਨਾਲੇ ਸੇਕਦੇ, ਨਾਲੇ ਭਜਨ ਬੰਦਗੀ ਤੇ ਨਾਲ ਲੋਕਾਂ ਨੂੰ ਉੱਥੇ ਉਪਦੇਸ਼ ਦੇਣਾ ਸ਼ੁਰੂ ਕਰ ਦਿੱਤਾ ਕਿ ਸ਼ਾਂਤੀ ਰੱਖੋ, ਹਮੇਸ਼ਾ ਬੰਦੇ ਨੂੰ ਆਪਣਾ ਸ਼ਾਂਤ ਰਹਿਣਾ ਚਾਹੀਦਾ, ਲੜਾਈ ਝਗੜਾ ਤੇ ਟੈਂਪਰ ਲੂਜ਼ ਨਹੀਂ ਕਰਨੀ ਚਾਹੀਦੀ ਆਪਣੀ। ਤੇ ਲੋਕਾਂ ਦਾ ਵੀ ਹੌਲੀ ਹੌਲੀ ਉੱਥੇ ਜਮਾਵੜਾ ਜਿਹੜਾ ਸੀ ਹੋਣਾ ਸ਼ੁਰੂ ਹੋ ਗਿਆ। ਲੋਕਾਂ ਵਾਸਤੇ ਤੱਪੜ ਤੁੱਪੜ ਵਿਛਾ ਤੇ ਟਾਟ ਦਰੀਆਂ ਵੀ ਆ ਕੇ ਬੈਠੋ ਤੇ ਉਪਦੇਸ਼ ਸੁਣੋ ਉਸ ਮਹਾਤਮਾ ਨੇ। ਪਿੰਡ 'ਚ ਰੌਲਾ ਪੈ ਗਿਆ, ਲਾਗੇ ਸਾਗੇ ਲੋਕਾਂ ਦਾ ਆਉਣਾ ਬਹੁਤ ਜ਼ਿਆਦਾ ਇਕੱਠਾ ਹੋ ਗਿਆ, ਉਹ ਸਕੂਲ ਸਾਰਾ ਭਰ ਗਿਆ। ਲੋਕ ਬੈਠਣ ਤੇ ਉਹ ਆਪਣੀਆਂ ਸ਼ਾਂਤੀ ਦੀਆਂ ਗੱਲਾਂ, ਸ਼ਾਂਤੀ ਦੀਆਂ ਕਥਾਵਾਂ ਕਰ ਕਰਕੇ ਲੋਕਾਂ ਨੂੰ ਸਮਝਾਉਣ ਲੱਗਾ। ਪਿੰਡ ਦੇ ਵਿੱਚ ਇਸੇ ਤਰ੍ਹਾਂ ਹੀ ਹਰ ਪਿੰਡ ਵਿੱਚ ਕੋਈ ਨਾ ਕੋਈ ਚੁਸਤ ਬੰਦੇ ਹੁੰਦੇ ਆ, ਤਰਕਸ਼ੀਲ ਬੰਦੇ ਹੁੰਦੇ ਆ। ਉਹਨਾਂ ਚੋਂ ਪਿੰਡ ਦਿਆਂ ਚੋਂ ਇੱਕ ਬੰਦਾ ਉੱਥੇ ਵੀ ਇਸ ਤਰ੍ਹਾਂ ਦਾ ਸੀਗਾ, ਤਰਕਸ਼ੀਲ। ਤਰਕਸ਼ੀਲ ਕਹਿ ਲਓ, ਸਮਝਦਾਰ ਕਹਿ ਲਓ, ਚੁਸਤ ਕਹਿ ਲਓ। ਉਹ ਜਾ ਕੇ ਉਸ ਧੂਣੀ ਦੇ ਦੁਆਲੇ ਜਿੱਥੇ ਸੰਤ ਬੈਠਾ ਸੀ, ਉਹਦੇ ਲਾਗੇ ਬੈਠ ਗਿਆ। ਪਿੰਡ 'ਚੋਂ ਉਹਨੇ ਗੱਲਾਂ ਤੇ ਉਹਦੇ ਬਾਰੇ ਵਿੱਚ ਬਹੁਤ ਸੁਣੀਆਂ ਸੀ, ਸ਼ਾਂਤੀ ਸਰੂਪ ਦੇ ਬਾਰੇ, ਜਿਹੜਾ ਸ਼ਾਂਤੀ ਦੀਆਂ ਗੱਲਾਂ ਦੱਸਦਾ ਸੀ ਉੱਥੇ। ਉਹਨੇ ਸੋਚਿਆ, ਚੱਲ ਅੱਜ ਇਹਦੀ ਪਰਖ ਕਰਦੇ ਹਾਂ ਤੇ ਸਾਰੇ ਪਿੰਡ ਦੇ ਸਾਹਮਣੇ ਨੰਗਾ ਕਰਦੇ ਹਾਂ, ਕਿੰਨੀ ਕੁ ਸ਼ਾਂਤੀ ਬਣਾ ਕੇ ਰੱਖਦਾ ਹੈ। ਲਾਗੇ ਜਾ ਕੇ ਜਦੋਂ ਬੈਠ ਗਿਆ ਉਹਦੇ, ਤੇ ਸ਼ਾਂਤੀ ਸਰੂਪ ਨੂੰ ਉਹਨੇ ਪੁੱਛਿਆ, "ਬਾਬਾ ਜੀ ਮਹਾਰਾਜ, ਨਤਮਸਤਕ ਹੋਣ ਤੋਂ ਬਾਅਦ ਤੁਹਾਡਾ ਨਾਂ ਕੀ ਹੈ?" ਉਹ ਸੰਤ ਬੋਲਿਆ, "ਮਹਾਰਾਜ, ਮੇਰਾ ਨਾਂ ਸ਼ਾਂਤੀ ਦਾ ਪੁੰਜ ਹੈ, ਸ਼ਾਂਤੀ ਸਰੂਪ ਹੈ ਮੈਂ।"
ਤੇ ਸ਼ਾਂਤੀ ਦਾ ਹੀ ਮੈਂ ਉਪਦੇਸ਼ ਦਿੰਦਾ। 10 ਕੁ ਮਿੰਟ ਧੂੰਆਂ ਧਾਂ ਸੇਕਣ ਤੋਂ ਬਾਅਦ ਲੋਕ ਸਾਰੇ ਦੇਖਦੇ ਪਏ, ਕਥਾਵਾਂ ਚੱਲਦੀ ਪਈਆਂ ਉੱਥੇ। ਚੇਲੇ ਚਪਾਟੇ ਧੂਣੀ ਦੇ ਵਿੱਚ ਅੱਗ ਪਾਈ ਜਾਣ, ਸਮੱਗਰੀ ਪਾਈ ਜਾਣ। 10 ਕੁ ਮਿੰਟ ਬਾਅਦ ਫੇਰ ਉਹਨੇ ਪੁੱਛ ਲਿਆ, ਕਹਿੰਦਾ, "ਬਾਬਾ ਜੀ, ਤੁਹਾਡਾ ਮਾਫ਼ ਕਰਿਓ ਸਰ, ਤੁਹਾਡਾ ਨਾਂ ਦੱਸਿਓ, ਤੁਹਾਡਾ ਕੀ ਹੈ?" ਕਹਿੰਦਾ, "ਮੇਰਾ ਨਾਂ ਸ਼ਾਂਤੀ ਸਰੂਪ ਹੈ।" ਥੋੜ੍ਹਾ ਜਿਹਾ ਖਰਬਾ ਬੋਲਿਆ। ਫੇਰ 10 ਕੁ ਮਿੰਟ, 15 ਮਿੰਟ ਹੋਏ ਬੱਚਿਆਂ ਲੇਖਾਂ, ਉਹਨੇ ਫੇਰ ਪੁੱਛ ਲਿਆ, "ਬਾਬਾ ਜੀ, ਤੁਹਾਡਾ ਨਾਂ ਭੁੱਲ ਗਿਆ, ਆਪਣਾ ਨਾਂ ਦੱਸਿਓ, ਤੁਹਾਡਾ ਨਾਂ ਕੀ, ਤੁਸੀਂ ਕੀ ਕਰਦੇ ਹੋ?" ਫੇਰ ਕਹਿੰਦਾ, "ਯਾਰ, ਤੈਨੂੰ ਦੱਸਿਆ ਤਾਂ ਹੈਗਾ ਇੱਕ ਵਾਰ, ਮੈਂ ਸ਼ਾਂਤੀ ਸਰੂਪ ਹਾਂ, ਸ਼ਾਂਤੀ ਉਪਦੇਸ਼ ਦੇਣਾ ਮੇਰਾ ਕੰਮ ਹੈਗਾ।" ਉਹ ਜਿਹੜਾ ਸ਼ਾਂਤੀ ਦਾ ਪੁੰਜ ਬਣਿਆ ਫਿਰਦਾ ਸੀ ਆਪਣੇ ਆਪ 'ਚ, ਉਹ ਹੌਲੀ ਹੌਲੀ ਟੈਂਪਰ ਲੂਜ਼ ਕਰਨਾ ਸ਼ੁਰੂ ਕਰ ਗਿਆ, ਗਰਮ ਹੋਣਾ ਸ਼ੁਰੂ ਹੋ ਗਿਆ ਲੋਕਾਂ ਦੇ ਸਾਹਮਣੇ। ਇਹੀ ਚੀਜ਼ ਉਹ ਜਿਹੜਾ ਤਰਕਸ਼ੀਲ ਬੰਦਾ ਬੈਠਾ ਸੀ ਜਿਹੜਾ, ਉਹੀ ਉਹ ਲੋਕਾਂ ਨੂੰ ਦਿਖਾਉਣਾ ਚਾਹੁੰਦਾ ਸੀ। ਉਹ ਵੀ ਸਮਝ ਰਿਹਾ ਸੀ ਬਸ ਹੁਣ ਇੱਕੋ ਝਟਕੇ ਦੀ ਗੱਲ ਆ ਤੇ ਇਹਨੇ ਹੁਣ ਗਰਮੀ ਖਾ ਜਾਣੀ ਆ। ਉਹ ਉਹਨੂੰ ਇਨਸਟੀਗੇਟ ਕਰ ਰਿਹਾ ਸੀ, ਉਕਸਾ ਰਿਹਾ ਸੀਗਾ ਵੀ ਗਰਮ ਹੋਏ ਤੇ ਮੈਨੂੰ ਮਾਰਨ ਭੱਜੇ ਤੇ ਮੈਂ ਇਹਦਾ ਜਿਹੜਾ ਭਾਂਡਾ ਫੋੜਾਂ ਇੱਥੋਂ। 15-20 ਮਿੰਟ ਫੇਰ ਗੁਜ਼ਰੇ ਤੇ ਫੇਰ ਉਹਨੇ ਹੱਥ ਜੋੜ ਕੇ ਪੁੱਛ ਲਿਆ, "ਬਾਬਾ ਜੀ, ਆਪਣਾ ਨਾਂ ਦੱਸਿਓ ਹਾਂ ਜਰਾ, ਤੁਹਾਡਾ ਨਾਂ ਕੀ ਹੈ?" ਬਾਬੇ ਨੂੰ ਚੜ੍ਹਿਆ ਖਲੋ, ਗੁੱਸਾ ਪੂਰਾ। ਬਾਬਾ ਖੜੋ ਕੇ ਉੱਥੇ ਤੇ ਧੂੰਏਂ ਚੋਂ ਲੈ ਕੇ ਮੁੱਢੀ ਬਲਦੀ ਅੱਗ ਦੀ ਉਸ ਬੰਦੇ ਦੇ ਮਗਰ ਭੱਜਾ, ਕਹਿੰਦਾ, "ਖਲੋ ਤੇਰੀ ਮੈਂ।" ਉਹ ਗਾੜੀ ਗਾੜੀ ਬੰਦਾ ਪਿੰਡ ਦਾ ਤੇ ਮਗਰ ਮਗਰ ਬਲਦੀ ਧੂੰਏਂ ਦੀ ਮੁੱਢੀ ਲੈ ਕੇ, ਤੇ ਉਹ ਜਿਹੜਾ ਸ਼ਾਂਤੀ ਦਾ ਪੁੰਜ ਬਣਿਆ ਫਿਰਦਾ ਸੀ, ਕ੍ਰੋਧ ਨਾਲ ਭਰਿਆ ਉਹਦੇ ਮਗਰ ਮਗਰ, ਮੂੰਹ ਲਾਲ ਕੀਤਾ ਗੁੱਸੇ ਨਾਲ, ਉਹਦੇ ਮਗਰ ਧੂੰਏਂ ਦੀ ਮੁੱਢੀ ਲੈ ਕੇ ਬਲਦੀ ਬਲਦੀ ਤੇ ਦੌੜਾ ਉਹਦੇ ਮਗਰ ਉਹਨੂੰ ਮਾਰਨ ਵਾਸਤੇ। ਇਹ ਸਭ ਲੋਕਾਂ ਨੇ ਦੇਖ ਕਹਿੰਦੇ, "ਯਾਰ, ਇਹ ਚੰਗਾ ਸ਼ਾਂਤੀ ਦਾ ਸਰੂਪ ਸੀ, ਸਾਨੂੰ ਤੇ ਸ਼ਾਂਤੀ ਦਾ ਉਪਦੇਸ਼ ਦਿੰਦਾ ਪਿਆ ਸੀ ਤੇ ਆਪ ਹੁਣ ਕਹਿੰਦਾ ਇਹ ਮਾਰਨ ਵਾਸਤੇ ਦੌੜ ਪਿਆ ਉਹਨੂੰ, ਲੜਾਈ ਕਰਨ ਵਾਸਤੇ। ਕਿੱਥੇ ਗਈ ਸ਼ਾਂਤੀ ਇਹਦੀ ਹੁਣ?" ਸੋ ਸੱਜਣੋ, ਕਹਿਣਾ ਬੜਾ ਔਖਾ ਤੇ ਕਰਨਾ ਉਸ ਤੋਂ ਵੀ ਔਖਾ। ਕਹਿਣ ਨੂੰ ਜੋ ਮਰਜ਼ੀ ਕਹੀ ਜਾਓ, ਵੱਡੀ ਵੱਡੀਆਂ ਗੱਲਾਂ ਕਰੀ ਜਾਓ, ਔਖੀਆਂ ਸੌਖੀਆਂ ਕਰੀ ਜਾਓ, ਪਰ ਅਸਲੀ ਜਿਹੜੇ ਬੋਲ ਪੁਗਾਉਣੇ ਹੁੰਦੇ ਬੰਦੇ ਨੇ ਕੋਈ ਵੀ, ਜਿਹੜੇ ਕਮਿਟਡ ਹੁੰਦੇ ਆ, ਜਿੱਥੇ ਬੰਦੇ ਨੇ ਕਮਿਟਮੈਂਟ ਕਰ ਲਿਆ, ਉਹ ਔਖੇ ਹੁੰਦੇ ਆ। ਸੋ ਬੰਦਾ ਤੇ ਉਹੀ ਹੁੰਦਾ ਜਦੋਂ ਕਮਿਟਡ ਹੋ ਗਿਆ, ਫਿਰ ਮੁੜ ਕੇ ਆਪਣੀ ਵੀ ਨਾ ਸੁਣੇ ਵੀ ਮੈਂ ਕਰਨਾ ਹੈ ਇਹ ਕੰਮ, ਜਾਂ ਮੈਂ ਇਸ ਚੀਜ਼ ਨੂੰ ਇੰਪਲੀਮੈਂਟ ਕਰਨਾ ਹੈ, ਜਾਂ ਇੱਥੇ ਮੈਂ ਪਹਿਰਾ ਦੇਣਾ ਹੈ, ਤੇ ਫੇਰ ਹੀ ਜਿਹੜਾ ਹੈ ਪਰਮਾਤਮਾ ਕਿਰਪਾ ਕਰਦਾ ਹੈ। ਸੋ ਦੋਸਤੋ, ਕਿੱਦਾਂ ਦੀ ਲੱਗੀ ਤੁਹਾਨੂੰ ਸਟੋਰੀ, ਤੇ ਕਮੈਂਟ ਵਿੱਚ ਜ਼ਰੂਰ ਦੱਸਿਓ। ਲਾਈਕ, ਸ਼ੇਅਰ, ਸਬਸਕ੍ਰਾਈਬ ਤੇ ਫਾਰਵਰਡ ਜ਼ਰੂਰ ਕਰਿਓ ਆਪਣੇ ਮਿੱਤਰ ਪਿਆਰਿਆਂ ਨੂੰ। ਧੰਨਵਾਦ। ਜੀਂਦੇ ਰਹੋ, ਵਸਦੇ ਰਹੋ, ਆਬਾਦ ਰਹੋ, ਖੁਸ਼ ਰਹੋ। ਪਰਮਾਤਮਾ ਭਲਾ ਕਰੇ।